FBI ਨੇ ਬਹੁਤ ਹੀ ਵੱਡੇ ਗਰੋਹ ਨੂੰ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਹੈਗਾ ਨਿਊਯਾਰਕ ਤੋਂ, ਜੋ ਕਿ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲਾ ਸੀ ਜਾਂ ਦੇ ਰਿਹਾ ਸੀ। ਇਹਦੇ ਵਿੱਚ ਕਾਫੀ ਵੱਡੇ ਚਿਹਰੇ ਜਿਹੜੇ ਆ ਉਹ ਵੀ ਸਾਹਮਣੇ ਆਏ ਆ। ਜੇ ਆਪਾਂ ਇਸ ਗੱਲ ਦੀ ਖਬਰ ਕਰੀਏ ਤਾਂ ਕਹਿੰਦੇ ਨਿਊਯਾਰਕ ਵਿੱਚ FBI ਦੀਆਂ ਜਿਹੜੀਆਂ ਤਾਜ਼ਾ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹਦੇ ਵਿੱਚ ਕਹਿੰਦੇ ਕਿ FBI ਵੱਲੋਂ ਨਿਊਯਾਰਕ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਬਹੁਤ ਸਾਰੇ ਜਿਹੜੇ ਅਪਰਾਧਾਂ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹਾਲ ਹੀ ਵਿੱਚ ਕੁਝ ਵੱਡੀਆਂ ਕਾਰਵਾਈਆਂ ਵੀ ਹੋਣ ਵਾਲੀਆਂ ਸੀਗੀਆਂ। ਇਹਦੇ ਵਿੱਚ ਮੇਜਰ ਲੀਗ ਬੇਸਬਾਲ, ਜਿਸ ਨੂੰ MLB ਖਿਡਾਰੀਆਂ ਕਹਿੰਦੇ ਆ, ਉਹਨਾਂ ਦੇ ਖਿਡਾਰੀਆਂ ਦੇ ਉੱਤੇ ਵੀ ਕਹਿੰਦੇ ਦੋਸ਼ ਹੈਗਾ, ਜੋ ਕਿ ਦੋ ਮੌਜੂਦਾ MLB ਖਿਡਾਰੀ ਦੇ ਵਿੱਚ ਕਹਿੰਦੇ ਆ ਵਾਇਰ ਫਰਾਡ, ਰਿਸ਼ਵਤਖੋਰੀ ਅਤੇ ਕਹਿ ਲਓ ਕਿ ਜੂਏ ਰਾਹੀਂ ਜਿਹੜੇ ਖੇਡ ਮੁਕਾਬਲਿਆਂ ਨੂੰ ਪ੍ਰਭਾਵਿਤ ਕਰਨ ਦੀ ਸਾਜ਼ਿਸ਼ ਵੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਨਾਲ ਦੀ ਨਾਲ ਕਹਿੰਦੇ ਮਨੀ ਲਾਂਡਰਿੰਗ ਜਿਹੜੀ ਹੈ, ਪੈਸੇ ਦੀ ਹੇਰਾਫੇਰੀ ਹੈ, ਉਹਦੇ ਦੋਸ਼ ਵੀ ਲਾਏ ਗਏ ਹੈ। ਕਹਿੰਦੇ ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਅੰਦਰੂਨੀ ਲੋਕਾਂ ਨੂੰ ਸੱਟਾ ਜਿਤਾਉਣ ਲਈ ਕਹਿੰਦੇ ਇਦਾਂ ਆਪਣੀਆਂ ਜਿਹੜੀਆਂ ਪਿੱਚਾਂ ਜਿਹੜੀਆਂ ਸੀਗੀਆਂ ਉਹ ਫਿਕਸ ਕੀਤੀਆਂ ਸੀ, ਜਿਹੜੇ MLB ਖਿਡਾਰੀ ਹੈਗੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਬੇਸਬਾਲ ਦੇ ਖਿਡਾਰੀ, ਕਿਉਂਕਿ ਬੇਸਬਾਲ ਜਿਹੜੀ ਹੈਗੀ ਅਮਰੀਕਾ ਦੀ ਕਾਫੀ ਕਹਿੰਦੀ ਹੈ ਜਿਹੜੀ ਵੱਡੀ ਗੇਮ ਜਿਹੜੀ ਹੈ ਉਹ ਆਖੀ ਜਾਂਦੀ ਹੈ ਤੇ ਸੰਗਠਿਤ ਜਿਹੜੇ ਅਪਰਾਧਿਕ ਲੋਕ ਹੈ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਇੱਕ ਬਹੁਤ ਹੀ ਵੱਡੀ ਕਾਰਵਾਈ, ਦਰਜਨਾਂ ਲੋਕਾਂ ਤੇ ਦੋਸ਼ ਲਾਏ ਗਏ ਹੈ, ਜਿਨ੍ਹਾਂ ਵਿੱਚ ਕਥਿਤ ਤੌਰ ਤੇ ਵੱਖ-ਵੱਖ ਅਪਰਾਧਿਕ ਪਰਿਵਾਰਾਂ ਵਿੱਚੋਂ ਜਿਵੇਂ ਕਿ ਬੋਨੈਨੋ, ਗੈਂਬੀਨੋ ਅਤੇ ਜਿਨੋਵੀਅਸ, ਇਹ ਕਹਿੰਦੇ ਮੈਂਬਰ ਜਿਹੜੇ ਇਹਨਾਂ ਦੇ ਸਾਥੀ ਜਿਹਦੇ ਸ਼ਾਮਲ ਸੀਗੇ।
ਜੀ।
ਇਹ ਲੋਕ ਗੈਰ ਕਾਨੂੰਨੀ ਜਿਹੜੇ ਪੋਕਰ ਗੇਮਾਂ ਹੁੰਦੀਆਂ, ਜਿਹੜੇ ਜੂਏ ਹੁੰਦੇ ਆ, ਜੂਏ ਅੱਡੇ ਦੇ ਵਿੱਚ ਲੋਕਾਂ ਨੂੰ ਪਤਾ ਜਿਹੜੇ ਖੇਡਦੇ ਆ, ਉਹ ਪੋਕਰ ਖੇਡਾਂ ਧੋਖੇ ਨਾਲ ਕਹਿੰਦੇ ਜਿਤਾਉਂਦੇ ਸੀਗੇ ਤੇ ਕਹਿੰਦੇ ਹੋਰ ਸੱਟੇਬਾਜ਼ੀ ਤੇ ਮਨੀ ਲਾਂਡਰਿੰਗ ਦੀਆਂ ਸਾਜ਼ਿਸ਼ਾਂ ਵੀ ਕਹਿੰਦੇ ਇਹਨਾਂ ਦੇ ਗਰੋਹਾਂ ਦੇ ਵਿੱਚ ਸ਼ਾਮਲ ਸੀਗੀਆਂ।